ਮਾਮਲਾ ਆ ਜਿਹੜਾ ਮਾਮਲਾ ਹੈਗਾ ਆ ਜਲੰਧਰ ਕਮਿਸ਼ਨਰੇਟ ਵੱਲੋਂ ਜਿਹੜਾ ਚੋਰੀ ਸਨੇਚਿੰਗ ਦੇ ਖਿਲਾਫ ਜਿਹੜੀ ਸਾਡੀ ਸਾਡੀ ਜਿਹੜੀ ਮੁਹਿੰਮ ਚੱਲ ਰਹੀ ਹੈ ਉਸੇ ਦੇ ਤਹਿਤ ਹੀ ਜਿਹੜੇ ਥਾਣਾ ਡਿਵੀਜ਼ਨ ਨੰਬਰ 5 ਦੀ ਪੁਲਿਸ ਨੇ ਜਿਹੜਾ ਇੱਕ ਗਰੁੱਪ ਰਿਆ ਹੈਗਾ ਜਿਹਦੇ ਵਿੱਚ ਜੋ ਕਿ ਮੋਟਰਸਾਈਕਲ ਦੀ ਚੋਰੀ ਕਰਦਾ ਸੀਗਾ ਉਹਦੇ ਨਾਲ ਕੁ bari ਇਹਨੂੰ ਮਿਲ ਕੇ ਉਹਨੂੰ ਉਹ ਬੇਸ ਦੇਂਦੇ ਸੀਗੇ ਤੋਂ ਇਹਦੇ ਚ ਅਸੀਂ ਇੱਕ ਜਿਹੜਾ ਪਰਚਾ ਹੈਗਾ 96 ਨੰਬਰ ਆ 302 ਬੀ ਐਨ ਐਸ ਡਿਵੀਜ਼ਨ ਨੰਬਰ 5 ਅਸੀਂ ਦਰਜ ਕੀਤਾ ਹੈਗਾ ਉਹ ਦੇਚ ਅਸੀਂ ਜਿਹੜਾ ਪੂਰਾ ਟੈਕਨੀਕਲ ਹਿਮਨੈਂਟ ਲਾ ਕੇ ਅਸੀਂ ਇੱਕ ਬੰਦਾ ਜਿਹੜਾ ਹੋਇਆਗਾ ਰੋਹਿਤ ਉਹਦੇ ਨਾਲ ਦੋਸੀ ਸੁਮਿਤ ਜਿਹੜੇ ਦੋ ਬੰਦੇ ਐ ਸੀ ਪੜੇ ਹੈਗੇ ਸੁਮਿਤ ਜਿਹੜਾ ਹੈਗਾ ਅਖਬੜੀਏ ਦਾ ਕੰਮ ਕਰਦਾ ਹੈਗਾ ਰੋਹਿਤ ਮੋਟਰਸਾਈਕਲਾਂ ਨੂੰ ਚੱਕਦਾ ਹੈਗਾ ਔਰ ਸੁਮਿਤ ਹੈ ਉਹਨੂੰ ਡਿਸਪੋਜ਼ ਕਰਦਾ ਹੈ। ਤੋਂ ਅਸੀਂ ਉਹ ਹੀ ਤੋਂ ਸੁਮਿਤ ਨੂੰ ਜਿਹੜਾ ਹੈਗਾ ਗ੍ਰਿਫਤਾਰ ਕੀਤਾ ਹੈਗਾ। ਅਤੇ ਚ ਜਿਹੜੇ ਉਹ ਹਿੱਤੇ ਜਿਹੜੇ ਪਾਸ ਜਿਹੜੇ ਮਕਦਮੇ ਹੈਗੇ ਉਹ ਤਿੰਨ ਮਕਦਮੇ ਉਹ ਹਿੱਤੇ ਪੁਰਾਣੇ ਮਕਦਮੇ ਜਿਹੜੇ ਦਰਜ ਹੈਗੇ ਅ ਇਹਦੇ ਵਿੱਚ ਜਿਹੜੀ ਅਸੀਂ ਜਿਹੜੀ ਮੋਟਰਸਾਈਕਲ ਡਿਸਪੋਜ਼ ਕਰਤੀ ਆ ਗਈਆਂ ਸੀ ਉਹਦੇ ਇਹ ਵਿੱਚ ਅਸੀਂ ਲਗਭਗ 70000 ਜਿਹੜੀ ਰਿਕਵਰੀ ਇਹਦੇ ਚ ਕੀਤੀ ਹੈਗੀ ਇਸ ਤੋਂ ਇਲਾਵਾ ਅਸੀਂ ਫਰਦਾ ਇਹਨਾਂ ਦੀ ਪੁੱਛਗਿੱਛ ਕਰ ਰਹੇ ਹੈਗੇ ਉਹ ਫਰਦਾ ਜਿਹੜੇ ਵੀ ਤਫਤੀਸ਼ ਦੇ ਵਿੱਚ ਸਾਹਮਣੇ ਆਏਗਾ ਉਸ ਹਿਸਾਬ ਨਾਲ ਜਿਹੜਾ ਹੈਗਾ ਫਰਦਾ ਵੀ ਇਨਾਂ ਤੇ ਜਿਹੜਾ ਐਕਸ਼ਨ ਆ ਉਹ ਲਵਾਂਗੇ